ਭਾਰਤ ਤੇ Pakistan ਦੇ ਲੋਕਾਂ ਵਾਸਤੇ ਇੱਕ ਦੂਜੇ ਦੇਸ਼ 'ਚ ਆਉਣ ਜਾਣ ਵਾਸਤੇ ਇੱਕ ਸਮਝੌਤਾ ਐਕਸਪ੍ਰੈਸ ਗੱਡੀ ਸ਼ੁਰੂ ਕੀਤੀ ਗਈ ਸੀ, ਲੇਕਿਨ ਹਾਲਾਤ ਵਿਗੜਦੇ ਗਏ ਦੋਨਾਂ ਦੇਸ਼ਾਂ ਦੇ ਵਿਚਕਾਰ ਤੇ ਹੁਣ ਸਮਝੌਤਾ ਐਕਸਪ੍ਰੈਸ ਕਈ ਸਾਲਾਂ ਤੋਂ Pakistan ਦੇ ਆਖਰੀ ਸਟੇਸ਼ਨ ਵਾਘਾ ਤੇ ਖੜੀ ਆ ਤੇ ਯਾਤਰੂਆਂ ਦਾ ਕਰ ਰਹੀ ਹੈ ਇੰਤਜ਼ਾਰ। ਉਡੀਕ ਕਦੋਂ ਖਤਮ ਹੋਏਗੀ ਸਮਝੌਤਾ ਐਕਸਪ੍ਰੈਸ ਤੇ, ਇਹ ਫੈਸਲਾ ਭਾਰਤ ਤੇ Pakistan ਸਰਕਾਰ ਨੇ ਕਰਨਾ। ਸਰਕਾਰਾਂ ਦੀਆਂ ਤਲਖੀਆਂ ਸਮਝੌਤਾ ਐਕਸਪ੍ਰੈਸ ਤੇ ਭਾਰੂ ਪੈ ਚੁੱਕੀਆਂ ਔਰ ਤਿੰਨ ਕਿਲੋਮੀਟਰ ਦਾ ਜਿਹੜਾ ਮਹਿਜ਼ ਸਫ਼ਰ ਆ, ਉਹ ਦੋਨਾਂ ਦੇਸ਼ਾਂ ਦੇ ਲੋਕਾਂ ਨੂੰ ਬੜੀਆਂ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਿਛਲੇ ਪੰਜ ਵਰਿਆਂ ਤੋਂ Pakistan ਦੇ ਆਖਰੀ ਰੇਲਵੇ ਸਟੇਸ਼ਨ ਤੇ ਖੜੀ ਸਮਝੌਤਾ ਐਕਸਪ੍ਰੈਸ ਰੇਲ ਗੱਡੀ ਅਤੇ Pakistan ਸਰਕਾਰ ਵੱਲੋਂ ਅਪਗ੍ਰੇਡ ਕੀਤਾ ਗਿਆ ਉਕਤ ਰੇਲਵੇ ਸਟੇਸ਼ਨ ਭਾਰਤੀ ਯਾਤਰੂਆਂ ਦੀ ਉਡੀਕ ਵਿੱਚ ਹੈ। ਪਿਛਲੇ ਪੰਜ ਸਾਲ ਤੋਂ ਨਾ ਹੀ ਰੇਲਵੇ ਸਟੇਸ਼ਨ ਦੀ ਤੇ ਨਾ ਹੀ ਸਮਝੌਤਾ ਐਕਸਪ੍ਰੈਸ ਦੀ ਉਡੀਕ ਖਤਮ ਹੋਈ ਹੈ। ਭਾਰਤ Pakistan ਸਰਕਾਰਾਂ ਦੀ ਆਪਸੀ ਸਿਆਸੀ ਤੇ ਸਰਹੱਦੀ ਤਲਖੀਆਂ ਕਾਰਨ ਸਰਹੱਦੀ ਰੇਲਵੇ ਸਟੇਸ਼ਨ ਤੇ ਖੜੀ ਇਹ ਗੱਡੀ ਪਿਛਲੇ ਪੰਜ ਸਾਲਾਂ 'ਚ ਸਿਰਫ ਤਿੰਨ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਹੀ ਭਾਰਤੀ ਰੇਲਵੇ ਸਟੇਸ਼ਨ ਅਟਾਰੀ ਤੱਕ ਨਹੀਂ ਪਹੁੰਚ ਸਕੀ। ਜ਼ਿਲ੍ਹਾ ਲਾਹੌਰ ਅਧੀਨ ਆਉਂਦੇ ਵਾਘਾ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਤੇ ਖੜੀ ਇਸ ਨੀਲੇ ਰੰਗ ਦੀ ਰੇਲ ਗੱਡੀ ਦੇ ਪਹੀਆਂ ਦੁਆਲੇ ਘਾਹ ਵੀ ਉੱਗ ਖਲੋਤਾ ਹੈ ਅਤੇ ਪੁਰਜਿਆਂ ਨੂੰ ਵੀ ਜੰਗਾਲ ਲੱਗ ਚੁੱਕਾ। ਦੱਸਣਯੋਗ ਹੈ ਕਿ ਭਾਰਤ ਪਾਕ ਵਿਚਾਲੇ ਹੋਏ ਕੌਮਾਂਤਰੀ ਸਮਝੌਤੇ ਦੇ ਚੱਲਦਿਆਂ ਨੌ ਸੌ ਛੱਤੀ ਸੀਟਾਂ ਵਾਲੀ ਸਮਝੌਤਾ ਐਕਸਪ੍ਰੈਸ ਨੂੰ ਦੋਵਾਂ ਮੁਲਕਾਂ ਵਿਚਾਲੇ ਹੋਏ ਸ਼ਿਮਲੇ ਸਮਝੌਤੇ ਅਧੀਨ ਬਾਈ ਜੁਲਾਈ ਉੱਨੀ ਸੌ ਛਿਹੱਤਰ ਨੂੰ ਸ਼ੁਰੂ ਕੀਤਾ ਗਿਆ ਸੀ। ਲਹਿੰਦੇ ਪੰਜਾਬ ਦੇ ਘੱਟ ਗਿਣਤੀਆਂ ਮਾਮਲਿਆਂ ਬਾਰੇ ਸੂਬਾ ਮੰਤਰੀ ਰਮੇਸ਼ ਸਿੰਘ ਅਰੋੜਾ ਨੇ ਅਜੀਤ ਅਖਬਾਰ ਦੇ ਨਾਲ ਗੱਲਬਾਤ ਕਰ ਕੀਤੀ ਆ ਇਸ ਮਸਲੇ ਦੇ ਵਿੱਚ। ਅੰਮ੍ਰਿਤਸਰ ਤੋਂ ਰੋਜ਼ਾਨਾ ਅਜੀਤ ਅਖਬਾਰ ਦੇ ਪੱਤਰਕਾਰ ਸੁਰਿੰਦਰ ਕੋਸ਼ੜ ਹੋਣਾ ਨੇ ਜੋ ਗੱਲਬਾਤ ਕੀਤੀ ਹੈ, ਖਬਰ ਸਾਂਝੀ ਕੀਤੀ ਹੈ ਕਿ ਭਾਰਤ ਸਰਕਾਰ ਤੋਂ ਸਮਝੌਤਾ ਐਕਸਪ੍ਰੈਸ ਦੀ ਸੇਵਾ ਕਰਨ ਦੀ ਅਪੀਲ ਕਰਦਿਆਂ Pakistan ਦੇ ਮੰਤਰੀ ਰਮੇਸ਼ ਸਿੰਘ ਰਮੇਸ਼ ਸਿੰਘ ਅਰੋੜਾ ਨੇ ਰੇਲਵੇ ਆਵਾਜਾਈ ਤੇ ਲਗਾਈ ਰੋਕ ਕਾਰਨ ਪਿਛਲੇ ਪੰਜ ਵਾਰ ਵੱਖ-ਵੱਖ ਧਾਰਮਿਕ ਦਿਹਾੜਿਆਂ ਤੇ Pakistan ਸਥਿਤ ਗੁਰਧਾਮਾਂ ਦੀ ਯਾਤਰਾ ਤੇ ਜਾਣ ਵਾਲੇ ਭਾਰਤੀ ਸਿੱਖ ਯਾਤਰੂਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦੱਸਣਯੋਗ ਹੈ ਕਿ ਭਾਰਤ ਸਰਕਾਰ ਵੱਲੋਂ ਕਸ਼ਮੀਰ ਚੋਂ ਧਾਰਾ ਤਿੰਨ ਸੌ ਸੱਤਰ ਹਟਾਏ ਜਾਣ ਤੋਂ ਬਾਅਦ ਦੋਵਾਂ ਮੁਲਕਾਂ ਵਿਚਾਲੇ ਬਣੇ ਸਰਹੱਦੀ ਤਣਾਅ ਕਾਰਨ ਅੱਠ ਅਗਸਤ ਵੀਹ ਸੌ ਉੱਨੀ ਨੂੰ Pakistan ਤੋਂ ਪਰਤਣ ਵਾਲੀ ਸਮਝੌਤਾ ਐਕਸਪ੍ਰੈਸ ਨੂੰ ਵਾਘਾ ਸਟੇਸ਼ਨ ਤੇ ਹੀ ਰੋਕ ਦਿੱਤਾ ਗਿਆ ਸੀ। Pakistan ਰੇਲਵੇ ਅਤੇ ਭਾਰਤੀ ਰੇਲਵੇ ਦਰਮਿਆਨ ਹੋਏ ਸਮਝੌਤੇ ਮੁਤਾਬਕ ਹਰ ਸਾਲ ਚਾਰ ਜੂਨ ਤੋਂ ਲੈ ਕੇ ਚਾਰ ਦਸੰਬਰ ਤੱਕ ਭਾਰਤੀ ਉੱਤਰੀ ਰੇਲਵੇ ਜ਼ੋਨ ਨਾਲ ਸੰਬੰਧਿਤ ਸਮਝੌਤਾ ਐਕਸਪ੍ਰੈਸ ਦੇ ਭਾਰਤੀ ਡੱਬੇ ਅਤੇ ਬਾਕੀ ਮਹੀਨੇ ਪਾਕਿਸਤਾਨੀ ਡੱਬੇ ਯਾਤਰੂਆਂ ਨੂੰ ਅਟਾਰੀ ਅਤੇ ਵਾਘਾ ਤੋਂ ਲਿਆਉਂਦੇ ਤੇ ਛੱਡਦੇ ਸਨ।
ਜਦ ਕਿ ਪੂਰਾ ਵਰ੍ਹਾ ਇੰਜਣ Pakistan ਦਾ ਹੀ ਰਹਿੰਦਾ ਸੀ। ਜਦੋਂ Pakistan ਵੱਲੋਂ ਇਸ ਗੱਡੀ ਤੇ ਰੋਕ ਲਗਾਈ ਗਈ ਤਾਂ ਉਸ ਵੇਲੇ ਸਰਹੱਦ ਪਾਰ ਵਾਹਗਾ ਤੇ ਤੋਂ ਯਾਤਰੀਆਂ ਨੂੰ ਲਿਆਉਣ ਦੀ ਵਾਰੀ ਭਾਰਤ ਦੀ ਸੀ, ਜੋ ਯਾਤਰੀਆਂ ਨੂੰ ਲੈਣ ਲਈ ਸਰਹੱਦ ਪਾਰ ਕਰਕੇ Pakistan ਗਈ ਜ਼ਰੂਰ, ਪਰ ਵਾਪਸ ਨਹੀਂ ਆ ਸਕੀ। ਇਸ ਬਾਰੇ ਚ ਵਾਹਗਾ ਰੇਲਵੇ ਸਟੇਸ਼ਨ ਦੇ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕਰਨ ਉਪਰੰਤ ਬਾਬਰ ਜਲੰਧਰੀ ਨੇ ਦੱਸਿਆ ਕਿ Pakistan ਵੱਲੋਂ ਸਮਝੌਤਾ ਐਕਸਪ੍ਰੈਸ ਨੂੰ ਰੱਦ ਕੀਤੇ ਜਾਣ ਦੇ ਕੀਤੇ ਐਲਾਨ ਤੋਂ ਬਾਅਦ ਭਾਰਤੀ ਰੇਲਵੇ ਵੱਲੋਂ ਵਾਹਗਾ ਸਟੇਸ਼ਨ ਤੇ ਖੜੀਆਂ ਆਪਣੀਆਂ ਗਿਆਰਾਂ ਬੋਗੀਆਂ ਰੇਲਵੇ ਦੇ ਡੱਬੇ ਅਜੇ ਤੱਕ ਵਾਪਸ ਨਹੀਂ ਮੰਗਵਾਈਆਂ ਗਈਆਂ। ਉਹਨਾਂ ਦੱਸਿਆ ਕਿ ਰੇਲਵੇ ਅਧਿਕਾਰੀਆਂ ਦਾ ਦਾਅਵਾ ਕਿ Pakistan ਮਾਲ ਗੱਡੀ ਦੀਆਂ ਸੋਲਾਂ ਪਾਰਸਲ ਬੋਗੀਆਂ ਵੀ ਉਦੋਂ ਤੋਂ ਹੀ ਭਾਰਤ ਵਿੱਚ ਹਨ। ਬਾਬਰ ਅਨੁਸਾਰ ਰੇਲਵੇ ਅਧਿਕਾਰੀਆਂ ਦਾ ਕਹਿਣਾ ਹੈ ਕਿ Pakistan ਵੱਲੋਂ ਸ਼ੁਰੂਆਤ ਵਿੱਚ ਸਮਝੌਤਾ ਐਕਸਪ੍ਰੈਸ ਦੀ ਸੁਰੱਖਿਆ ਲਈ ਕੁਝ ਰੇਲਵੇ ਪੁਲਿਸ ਕਰਮਚਾਰੀ ਵੀ ਤੈਨਾਤ ਕੀਤੇ ਗਏ ਸਨ ਤੇ ਸੋਚਿਆ ਜਾ ਰਿਹਾ ਸੀ ਕਿ ਜਦੋਂ ਸਥਿਤੀ ਥੋੜ੍ਹੀ ਸੁਧਰੇਗੀ ਤਾਂ ਟ੍ਰੇਨ ਭੇਜੀ ਜਾਵੇਗੀ, ਪਰ ਅਜਿਹਾ ਨਹੀਂ ਹੋਇਆ ਤੇ ਹੁਣ ਭਾਰਤੀ ਯਾਤਰੂਆਂ ਨੂੰ ਉਡੀਕ ਕਰ ਰਹੀ ਹੈ ਪਿਛਲੇ ਪੰਜ ਸਾਲ ਤੋਂ ਸਮਝੌਤਾ ਐਕਸਪ੍ਰੈਸ, ਜਿਹੜੀ Pakistan ਦੇ ਆਖਰੀ ਰੇਲਵੇ ਸਟੇਸ਼ਨ ਵਾਹਗਾ ਤੇ ਖੜੀ ਆ। ਉਧਰ ਲਾਹੌਰ ਸਰਕਾਰ ਦੇ ਵਿੱਚ ਪਹਿਲੇ ਸਿੱਖ ਕੈਬਨਿਟ ਮੰਤਰੀ ਰਮੇਸ਼ ਸਿੰਘ ਅਰੋੜਾ ਨੇ ਭਾਰਤ ਸਰਕਾਰ ਤੋਂ ਅਪੀਲ ਕੀਤੀ ਕਿ ਇਹ ਮੁੜ ਤੋਂ ਇਹ ਟ੍ਰੇਨ ਸ਼ੁਰੂ ਕੀਤੀ ਜਾਵੇ ਤਾਂ ਜੋ ਜਿਹੜੇ ਵੱਖ-ਵੱਖ ਧਾਰਮਿਕ ਸਮਾਗਮਾਂ ਦੌਰਾਨ ਭਾਰਤ ਤੋਂ ਯਾਤਰੂ, ਖਾਸ ਕਰਕੇ ਸਿੱਖ ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਤਿੰਨ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਵਿੱਚ ਕੋਈ ਔਖ ਨਾ ਹੋਵੇ, ਕਿਉਂਕਿ ਉਸ ਤੋਂ ਬਾਅਦ ਇਹ ਜਿਹੜਾ ਕਾਫੀ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ। ਹੁਣ ਸਵਾਲ ਹੈ ਕਿ ਦੋਨਾਂ ਮੁਲਕਾਂ ਦੀ ਸਿਆਸਤ ਜਾਂ ਤਲਖੀ ਕਦੋਂ ਖਤਮ ਹੋਏਗੀ, ਪਰ ਕਿਤੇ ਨਾ ਕਿਤੇ ਵੱਡੀ ਗਿਣਤੀ ਦੇ ਵਿੱਚ ਦੋਵੇਂ ਮੁਲਕਾਂ ਦੇ ਲੋਕ ਜ਼ਰੂਰ ਸਰਕਾਰਾਂ ਦੀ ਇਸ ਲੜਾਈ ਦੇ ਵਿੱਚ ਪਿਸ ਰਹੇ ਨੇ। ਤੇ ਹੁਣ ਰੇਲਵੇ ਸਟੇਸ਼ਨ ਵੀ ਤੇ ਸਮਝੌਤਾ ਐਕਸਪ੍ਰੈਸ ਵੀ ਦੋਨਾਂ ਮੁਲਕਾਂ ਦੇ ਯਾਤਰੂਆਂ ਦਾ ਇੰਤਜ਼ਾਰ ਕਰ ਰਿਹਾ, ਖਾਸ ਕਰਕੇ ਭਾਰਤੀ ਸਿੱਖ ਯਾਤਰੂ, ਕਿਉਂਕਿ ਲਗਾਤਾਰ ਬਹੁਤ ਸਾਰੇ ਗੁਰਧਾਮ Pakistan ਦੇ ਵਿੱਚ ਰਹਿ ਗਏ ਸਨ, ਜਿਹੜੇ ਭਾਰਤੀ ਸਿੱਖ ਲਗਾਤਾਰ ਉੱਥੇ ਦਰਸ਼ਨਾਂ ਕਰਨ ਵਾਸਤੇ ਲੋਚਦੇ ਨੇ। ਉਹਨਾਂ ਨੂੰ ਜੱਥਿਆਂ ਦੇ ਰੂਪ ਦੇ ਵਿੱਚ ਜਾਣਾ ਪੈਂਦਾ, ਪਰ ਜਦੋਂ ਦੀ ਇਹ ਸਮਝੌਤਾ ਐਕਸ ਐਕਸਪ੍ਰੈਸ ਗੱਡੀ ਰੇਲ ਬੰਦ ਹੋਈ ਆ, ਉਦੋਂ ਤੋਂ ਉਹਨਾਂ ਨੂੰ ਔਕੜਾਂ ਦਾ ਵੀ ਸਾਹਮਣਾ ਕਰਨਾ ਪੈਂਦਾ। ਦੇਖਦੇ ਹਾਂ ਕਿ ਇਸ ਮਸਲੇ ਦੇ ਵਿੱਚ ਭਾਰਤ ਸਰਕਾਰ ਦੀ ਪਾਰਲੀਮੈਂਟ ਲੱਗੀ ਹੋਈ ਆ ਕਿ ਪੰਜਾਬ ਦੇ ਤੇਰਾਂ ਲੋਕ ਸਭਾ ਮੈਂਬਰ ਔਰ ਸੱਤ ਰਾਜ ਸਭਾ ਮੈਂਬਰ ਇਸ ਖਬਰ ਦਾ ਨੋਟਿਸ ਲੈ ਕੇ ਭਾਰਤ ਸਰਕਾਰ ਤੋਂ ਜਵਾਬ ਮੰਗਣਗੇ ਕਿ ਆਖਰ ਕਦੋਂ ਸ਼ੁਰੂ ਹੋਏਗੀ ਸਮਝੌਤਾ ਐਕਸਪ੍ਰੈਸ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।